ਡਿਸਟ੍ਰਿਕਟ ਕੋਕਵਾੜਾ ਦੇ ਵਿੱਚ ਪੋਸਟਡ ਆ ਇਸ ਟਾਈਮ ਮੈਂ ਤਾਂ ਐਸਐਸਪੀ ਨਾਨਕ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਇਹ ਇੱਕ ਛੋਟਾ ਜਿਹਾ ਅਨਕਾਉਂਟੈਕਟ ਪਤਾ ਨਹੀਂ ਸੱਚਾ ਹੈ ਜਾਂ ਝੂਠਾ ਜਿਹਨੂੰ ਕੀਤਾ ਤੇ ਹਵਾ ਚ ਆ ਗਏ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੋਕਵਾੜਾ ਮੇਰੇ ਨਾਲ ਭੇਜੋ ਇਹਨਾਂ ਨੂੰ ਸਹੀ ਅਨਕਾਉਂਟੈਕਟ ਹੁੰਦਾ ਕੀ ਹੈ ਉਹ ਦਿਖਾ ਦਾਂਗੇ ਅਸੀਂ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ ਮੇਰੇ ਮੂੰਹ ਤੇ ਠੋਕ ਦਿਓ ਬਸ ਕਿੱਦਾਂ ਦੇਖਦੇ ਕਿਉਂਕਿ ਪੂਰੀ ਇਨਕੁਆਇਰੀ ਹੋ ਗਈ ਹੈ ਫਿਰ ਉਸ ਤੋਂ ਬਾਅਦ ਐਫਆਈਆਰ ਵੀ ਲੌਂਚ ਹੋ ਗਈ ਹੈ ਕੀ ਹੈ ਤੁਹ ਸਰ ਮੈਂ ਇਹ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਲੋਨ ਆਰਡਰ ਦੀ ਗੱਲ ਕਰਦੇ ਹਾਂ ਜਿਹੜਾ ਹੋ ਜਾਏਗਾ ਅਧਿਕਾਰੀ ਦੀ ਜਾਂਚ ਹੋ ਗਈ ਹੈ ਉਸ ਤੋਂ ਬਾਅਦ ਬਾਈ ਨੇ ਐਫਆਈਆਰ ਦਰਜ ਹੋ ਗਈ ਕੁਛ ਨਹੀਂ ਇਹ ਕੁਛ ਨਹੀਂ ਬਿਲਕੁਲ ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ ਸਾਡੇ ਨਾਲ ਸਮਾਣੇ ਸਿਟੀ ਚ ਸੋਮ ਪ੍ਰਕਾਸ਼ ਹੈੱਡ ਕਨਸਟੇਬਲ ਨੇ ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ ਮੈਨੂੰ ਖੁਦ ਉਹਨਾਂ ਨੇ ਕਿਹਾ ਕਹਿੰਦੇ ਵੀ ਫਾਇਦਾ ਕੋਈ ਨਹੀਂ ਨਿਕਲ ਜਾ ਤੂੰ ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਵੇਟਦੇ ਇਤਾਂ ਹੀ ਕੇਸਾਂ 'ਚ ਵੀ ਹੋਰ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲਵ ਕਰ ਦਈਏ ਉਦੋਂ ਬਾਅਦ ਵੀ ਜਦੋਂ ਵੀ ਆਈਦਾ ਮਤਲਬ ਇੱਕੋ ਹੀ ਉਹਨਾਂ ਦੇ ਅਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਹੈ ਉਹਨਾਂ ਨੇ ਜਾਣ ਕੇ ਤੇ ਕਹਿੰਦਾ ਬਾਪ ਸਾਨੂੰ ਇਸ ਗੱਲ 'ਚ ਲਿਜਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ 'ਤੇ ਕੇਸ ਪਾ ਦਾਂਗੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਇੱਕ ਕਾਰਵਾਈ ਉਹਨਾਂ ਦੇ ਖਿਲਾਫ ਕਰੂਗੀ ਹਾਂਜੀ ਹਾਂ ਉਹ ਵੀ ਲਾਅਰਡਰ ਤੇ ਚਲਦੀ ਹੈ ਹਾਂਜੀ ਹਾਂ ਉਹ ਵੀ ਲਾਅਰਡਰ ਲੱਗਦਾ ਹੈ ਕਿ ਇਸ ਤਰ੍ਹਾਂ ਜੁੜ ਰਿਹਾਗਾ ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ ਮੈਂ ਨਹੀਂ ਕਹਿੰਦਾ ਵੀ ਇਹ ਕੁਝ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ ਸੀਬੀਆਈ ਨੂੰ ਰਿਪੋਰਟ ਕੀਤੀ